ਖਾਸ ਕਰਕੇ ਦਲਿਤ ਜਾਂ ਪਿੰਡਾਂ ਵਾਲੇ ਨੇ, ਹੋਰ ਵੀ ਦੂਜੇ ਬਿਨਾਂ ਦਲਿਤ ਤੋਂ ਵੀ, ਉਹ ਕੀ ਨੇ, ਅੱਜ ਦਾ ਜਿਹੜਾ ਜ਼ਮਾਨਾ ਏ ਉਹਦੇ ਹਾਣ ਦੇ ਹੋ ਕੇ ਨਹੀਂ ਚੱਲ ਸਕੇ। ਉਹਨਾਂ ਨੂੰ ਅੱਜ ਵੀ ਲੱਗਦਾ ਵੀ ਕਿਤੇ ਕੋਈ ਭੂਤ ਆ ਕੇ ਚਿੰਬੜ ਜਾਂਦਾ, ਕਿਸੇ ਨੇ ਕੁਛ ਖਾਣ ਨੂੰ ਦੇਤਾ ਤਾਂ ਕਿਸੇ ਨੂੰ ਕੁਝ ਕਰਾਇਆ ਜਾ ਸਕਦਾ, ਕਿਸੇ ਦੀ ਝਾੜ ਫੂਕ ਹੋ ਸਕਦੀ ਹੈ, ਫੂਕ ਮਾਰ ਕੇ ਕਿਸੇ ਦਾ ਚੰਗਾ ਮਾੜਾ ਕੀਤਾ ਜਾਂਦਾ। ਇਹ ਚੀਜ਼ 'ਚੋਂ ਹਜੇ ਲੋਕ ਨਿਕਲੇ ਨਹੀਂ ਹੈਗੇ, ਖਾਸ ਕਰਕੇ ਜਿਹੜੇ ਗਰੀਬੀ ਪੱਧਰ ਦੇ ਨੇ। ਗਰੀਬ ਕਿਹੜੇ ਨੇ? ਜ਼ਿਆਦਾਤਰ ਦਲਿਤ ਨੇ, ਤਾਂ ਕਰਕੇ ਜ਼ਿਆਦਾਤਰ ਦਲਿਤ ਜਾਂਦੇ ਨੇ ਉੱਥੇ। ਉਹ ਚੀਜ਼ਾਂ 'ਚੋਂ ਨਿਕਲਦੇ ਨਹੀਂ। ਇਹ ਚੀਜ਼ ਦਾ ਫਾਇਦਾ ਕੀ ਹੈ? ਇਹ ਈਸਾਈਆਂ ਨੇ ਲੈ ਲਿਆ। ਈਸਾਈ ਕੀ ਕਰਦੇ ਨੇ? ਸਟੇਜ ਲਾ ਲੈਂਦੇ ਨੇ, ਇੱਕ ਬੰਦਾ ਸਿਰ 'ਤੇ ਹੱਥ ਰੱਖ ਦਿੰਦਾ, ਚਲੋ ਜੀ ਭੂਤ ਨਿਕਲ ਗਿਆ, ਫੂਕ ਮਾਰ ਦਿੰਦਾ, ਚੱਲਣ ਲਾ ਦਿੰਦਾ ਜਿਹੜੇ ਬੰਦੇ ਤੋਂ ਤੁਰਿਆ ਨਹੀਂ ਜਾਂਦਾ। ਕਿਸੇ ਦਾ ਕੈਂਸਰ ਠੀਕ ਕਰਤਾ ਸਿਰ 'ਤੇ ਹੱਥ ਰੱਖ ਕੇ, ਫੂਕ ਮਾਰ ਕੇ। ਉਹ ਜੇ ਇੰਨਾ ਹੀ ਹੈ, ਵੈਟੀਕਨ ਸਿਟੀ 'ਚ ਜਿਹੜਾ ਪਾਦਰੀ ਆ ਉਹ ਤਾਂ ਵਿਚਾਰਾ ਵੀਲ ਚੇਅਰ 'ਤੇ ਚੱਲਦਾ। ਪਹਿਲਾਂ ਆਪਣੇ ਪਾਦਰੀ ਨੂੰ, ਪੋਪ ਹੈ ਜਿਹੜਾ ਪੂਰੀ ਦੁਨੀਆ ਦੇ ਈਸਾਈਆਂ ਦਾ ਜਿਹੜਾ ਮੁਖੀਆ ਪੋਪ, ਉਹ ਵਿਚਾਰਾ ਵੀਲ ਚੇਅਰ 'ਤੇ ਚੱਲਦਾ, ਉਹਨੂੰ ਇਹ ਪਹਿਲਾਂ ਠੀਕ ਕਰ ਲਓ।